ਗਾਇਸ, ਕੀ ਹਾਲ ਚਾਲ ਆ ਤੁਹਾਡਾ? ਸਵਾਗਤ ਆ ਆਪਣੇ ਨਵੇਂ ਵਲੌਗ ਦੇ ਵਿੱਚ। ਚੈੱਕ ਕਰੋ, ਗੋਇੰਦਵਾਲ ਸਾਹਿਬ ਮੁੰਡੇ ਤਿਆਰ ਹੁੰਦੇ ਪਏ।
ਫੇਰ ਜਾਣਾ ਬਾਬੇ ਦੀ ਸੇਵਾ ਲੁੱਟਣ।
ਸੇਵਾ ਕਰਨ, ਆਪਣੀ ਸੇਵਾ ਲੱਗੀ ਆ ਬਾਬੇ ਭੂਰੀ ਵਾਲਿਆਂ ਦੇ ਨਾਲ ਤੇ ਆਹੀ ਰਾਜੀ ਬਾਬਾ ਜੀ ਮੇਨ ਆਪਣੇ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ। ਆ ਆਪਣੇ ਜਥੇਬੰਦੀ ਦੇ ਹੈੱਡ ਜੇ। ਬਾਕੀ ਗੱਲ ਕਰਦੇ ਆ, ਜੱਸੜ ਨੇ ਤੋੜ ਤੇ ਰਿਕਾਰਡ, ਉਹ ਵੀ ਆਹ ਜਿਹੜੇ ਟੀ-ਸ਼ਰਟ ਵਾਲੇ। ਟੀ-ਸ਼ਰਟ ਨਹੀਂ ਜੱਸੜ ਪਾਉਂਦਾ।
ਪਰਨਾ ਦੱਸੋ ਵਧੀਆ ਬੱਝਾ।
ਪਰਨਾ ਤੇ ਗੁਰੂਆ ਤੁਸੀਂ ਗੋਲ।
ਪਹਿਲੀ ਵਾਰੀ ਬੰਨਿਆ ਗੋਲ ਪਰਨਾ।
ਹੈਂ? ਤੁਸੀਂ ਹੱਥ ਕਰਾਤੇ।
ਪਹਿਲੀ ਵਾਰੀ ਬੰਨਿਆ ਗੋਲ, ਮੈਂ ਪਹਿਲੀ ਵਾਰੀ ਬੰਨਿਆ।
ਨਹੀਂ, ਜਿਹੜੀ ਟੀ-ਸ਼ਰਟ ਪਾਈ ਆ ਨਾ, ਟੀ-ਸ਼ਰਟ ਜਿਹੜੀ ਪਾ ਲਈ ਦਮਾਲੇ ਦੇ ਨਾਲ, ਬਾਹਲਾ ਹੀ ਘੈਂਟ ਲੱਗਣ ਡਿਆ ਜੀ।
ਹੈਂ? ਹਾਂ। ਓਏ ਅਮਲੀ ਬੈਠਾ ਆ, ਅਮਲੀ ਆਪਣਾ ਨਾਲ ਇੱਕ ਆਇਆ ਬੈਠਾ, ਵੇਖੋ ਕਿਦਾਂ।
ਟੋਲੇ ਓਏ।
ਇੱਧਰ ਕੁੜਤੇ ਪਜਾਮੇ ਪੈਣੇ ਨੇ ਮੇਰੇ ਵੀਰਿਓ।
ਸਹੀ ਨਹੀਂ ਬਣਾਉਣੀ ਓਏ।
ਜਿੱਥੇ ਗਾਲ ਕੱਢੀ ਦੀ ਆ।
ਤਿਆਰ ਹੋਣਗੇ ਸਾਰੇ ਬੰਦੇ। ਮੱਥਾ ਟੇਕਣ ਜਾਣਾ, ਪਰਨੇ ਬੰਨਣ ਡੇ ਆ।
ਸ਼ੀਸ਼ੇ 'ਚ ਇਹ ਬੰਦਾ ਲੜ ਲਾਉਣ ਲੱਗ ਪੈਂਦਾ ਵਾ। ਏਦਾਂ ਵੇਖੀ, ਏਦਾਂ ਵਧੀਆ ਬੱਝ ਕੇ ਬਾਅਦ ਸੈੱਟ ਕਰ ਲੈਣਾ।
ਤੁਸੀਂ ਬੰਨ੍ਹ ਲਿਆ ਵੀਰ? ਆ ਇੱਕ ਬੰਦਾ ਰਹਿ ਗਿਆ, ਇਹਨੇ ਨਹੀਂ ਬੰਨਿਆ।
ਬੰਨਿਆ ਸੀ।
ਕਿਉਂ ਲਾਤਾ? ਆਹ ਬੰਨਣ ਡਿਆ ਇੱਕ। ਮੋਨੇ ਬੰਦੇ ਤੇ ਵਧੀਆ ਵੱਜਦਾ ਵਾ ਗੋਲ ਪਰਨਾ। ਹਾਂ, ਇਹਨੇ ਵੀ ਕੱਢ ਲਿਆ। ਕਿੱਦਾਂ ਖਾਲਸਾ ਸਾਹਿਬ?
ਸਾਡੀ ਬਣਾਉਣ ਡਿਆ ਕਿ ਆਪਣੀ ਬਣਾਉਣ ਡਿਆ?
Pizza gang.
Burger gang.
ਇੱਧਰ ਬਰਗਰ ਗੈਂਗ।
ਇਹ ਤੇ ਤੁਰਦਾ ਹੀ ਨਹੀਂ ਆ।
ਓਏ ਫੜ ਕੇ ਰੱਖੋ ਇੱਕ ਜਣਾ।
ਥੱਲਿਓਂ ਫੜੋ ਯਾਰ।
ਮਗਜ ਹੈ ਨਹੀਂ ਯਾਰ।
ਪਾ ਲਓ, ਪਾ ਲਓ।
ਹੋਰ ਸੁੱਟ ਬਦਾਮ, ਬਦਾਮ।
ਬਦਾਮ ਸੁੱਟ, ਬਦਾਮ।
ਹੋਰ ਪਾ ਯਾਰ।
ਇੱਧਰ ਇਹ ਵੀ ਸਿੰਘ ਹੈਗਾ।
ਫੜ ਕੇ ਰੱਖੋ ਘੁੱਟ ਕੇ ਹੁਣ। ਚੱਲ ਪੀ ਮਸ਼ੀਨ।
ਉਹ ਰੱਖ ਦੇ ਪਰੇ।
ਖੰਡ ਘੋਲੀਏ।
ਫਸਟ ਫਸਟ ਲੈਣ ਦੀ ਆ ਮੁੰਡਿਆਂ ਨੇ।
ਓਏ ਦੁੱਧ ਨਾ ਪਾਓ, ਪਾਣੀ ਨਾ ਪਾਓ।
ਉਹ ਫੋਨ ਤੇ ਪੈਰ ਨਾ ਰੱਖੋ।
ਓਏ ਆ ਕਿਹਦੇ ਫੋਨ ਤੇ ਪੈਰ ਰੱਖਤਾ ਇਹਨੇ ਜੱਸੜ ਨੇ?
ਓਯੋ।
ਵੱਜ ਗਿਆ ਵਾ।
ਸਾਲਾ ਤੇਰੇ ਮਾਮੇ ਦੇ ਮੁੰਡੇ ਦਾ ਵਾ।
ਵੱਜ ਗਿਆ ਵਾ।
ਮਾਤਾ ਕਹਿੰਦੀ ਉਹ ਹਰਾਮਜ਼ਾਦੇ ਇੱਧਰ ਵੇਖੀ ਜਾਂਦੇ। ਉਹ ਮਾਤਾ ਨੇ ਕਿਹਾ, ਮਾਤਾ ਕਹਿੰਦੀ ਇੱਧਰ ਨੂੰ ਵੇਖ।
ਉਹ ਇੰਨਾ ਬਣਾ ਲਿਆ ਮੈਂ ਚਾਰ ਕੀ ਪੀਣੇ ਬਸ।
ਇਹਨੇ ਚਾਰ ਪੀਣੇ ਆ।
ਚਾਰ ਹੀ ਪੀਣੇ ਆ ਤੂੰ।
ਮੈਂ ਪੀਣੇ ਆ।
ਕਿੰਨੇ?
ਦੋ।
ਦੋ।
ਪਾਣੀ ਪਾ, ਪਾਣੀ ਪਾ, ਪਾਣੀ ਪਾ।
ਤੂੰ ਕਿੰਨੇ ਪੀਣੇ ਓਏ? ਲੋ ਵੀ ਖੰਡ ਵੀ ਲੱਗਣ ਡੈ ਪਏ ਜੇ 40।
ਉਹਦਾ ਫੋਨ ਚੁੱਕਿਆ ਗਿਆ ਵਿਚਾਰੇ ਦਾ।
ਆਹ ਮੁੰਡੇ ਦਾ ਫੋਨ ਚੁੱਕਿਆ ਗਿਆ। ਕਿੱਦਾਂ ਦਾ ਮਹਿਸੂਸ ਹੋ ਰਿਹਾ ਤੁਹਾਨੂੰ? ਠੀਕ ਜੇ ਹੁਣ?
ਸੁੱਤਾ ਸੀ ਤੇ ਇੱਥੇ ਚਾਰਜ ਲਾਇਆ ਤੇ ਉੱਤੋਂ ਵੀ ਚੁੱਕ ਕੇ ਲੈ ਗਿਆ, ਥੱਲੇ ਵੇਂਹਦਾ ਰਹਿ ਗਿਆ।
ਲੋ ਵੀ ਗੁੱਸਾ ਲੱਥ ਗਿਆ ਮੁੰਡੇ ਦਾ। ਹੁਣ ਬਾਲਟੀ ਫੜ ਲਈ ਆ ਮੁੰਡੇ ਨੇ, ਬਾਲਟੀ, ਬਾਲਟੀ ਚੱਲੂਗੀ।
ਅੱਜ ਵਰਗਾ ਮਾਹੌਲ ਨਹੀਂ ਸੀ, ਇੰਨੀਆਂ ਵੱਡੀਆਂ ਸਰਾਵਾਂ ਨਹੀਂ ਸੀ ਇੱਥੇ। ਰਹਿਣ ਦਾ ਟਿਕਾਣਾ ਜਿਹੜਾ ਹੈ, ਚੰਗੇ ਲੋਕ ਵਸਦੇ, ਲੋਕ ਆਪਣੇ ਘਰੋਂ ਹੀ ਰਜਾਈ ਤਲਾਈ ਲੈ ਕੇ ਆਉਂਦੇ ਸਨ, ਸਿਆਲ ਵਿੱਚ ਤੰਬੂ ਲੈ ਕੇ ਆਉਂਦੇ ਸਨ। ਤੇ ਜਿਹੜੀ ਉਤਰਾ ਗੁਰੂ ਕੀ ਸੰਗਤ ਆਉਂਦੀ। ਜਦੋਂ ਚੌਥਾ ਗੁਰੂ ਥਾਪਿਆ ਤੇ ਮਹਾਰਾਜ ਨੇ ਹਦਾਇਤ ਕੀਤੀ ਵੀ ਤੁਸਾਂ ਹੁਣ ਇੱਥੇ ਨਹੀਂ ਰਹਿਣਾ, ਤੁਸੀਂ ਇੱਕ ਨਵੇਂ ਨਗਰ ਦੀ ਉਸਾਰੀ ਕਰਨੀ ਹੈ। ਆਪਣੇ ਵੱਡਿਆਂ ਦਾ ਹੁਕਮ ਪਾ ਕੇ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਗੋਇੰਦਵਾਲ ਸਾਹਿਬ ਦੀ ਧਰਤੀ ਤੋਂ ਤੁਰੇ ਤੇ ਜਿੱਥੇ ਅੱਜ ਸ੍ਰੀ ਅੰਮ੍ਰਿਤਸਰ ਵਸਿਆ, ਇੱਥੇ ਚਲੇ ਗਏ। ਪੰਜ ਸਰੋਵਰਾਂ ਦਾ ਨਿਰਮਾਣ ਕੀਤਾ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਨੇ। ਰਹਿੰਦੇ ਕਾਰਜ ਪੰਜਵੇਂ ਪਾਤਸ਼ਾਹ ਮਹਾਰਾਜ ਨੇ ਕੀਤੇ ਨੇ। ਪਹਿਲਾ ਤਪ ਸੰਤੋਖ ਸਰ।
ਖੀਰ ਵਾਹਿਗੁਰੂ ਜੀ, ਖੀਰ। ਇਹ ਹੈਗਾ ਜੀ ਦੂਜਾ ਦਿਨ, ਬੰਦੇ ਚੱਲੇ ਆ ਨਹਾਉਣ, ਇਸ਼ਨਾਨ ਪਾਣੀ ਕਰਨ। ਫੇਰ ਟੇਕਾਂਗੇ ਅਸੀਂ ਮੱਥਾ, ਦਰਸ਼ਨ ਕਰਾਵਾਂਗੇ ਤੁਹਾਨੂੰ ਵੀ। ਹੁਣ ਨਹਾ ਧੋ ਆਈਏ। ਟਰਾਲੀ ਲੱਗੇ ਕੱਢਣ। ਗੱਡੀ ਪਰੇ ਕਰਾ ਲਾ, ਗੱਡੀ। ਗੱਡੀ ਪਰੇ ਕਰਾ, ਗੱਡੀ।
ਬੰਦੇ ਆਪਣੇ ਪੂਰੇ ਕਰ ਲਓ। ਆ ਵੀ ਕਰ ਓਏ, ਆ ਵੀ ਕਰ, ਆ ਵੀ ਕਰ। ਇਹਨੂੰ ਪਿੱਛੇ ਲੈ ਜਾ।
ਹਾਂ, ਗੱਡੀ ਪਰੇ ਕਰਾਓ ਆਹ ਵਾਲੀ। ਉਹ ਵੀ ਕੱਢ ਲਿਆ ਮੁੰਡਿਆਂ ਨੇ ਇੰਨੀ ਟਰਾਲੀ।
ਲੰਗਰ ਠੰਡਿਆਂ ਦਾ, ਪੀਜ਼ਿਆਂ ਦਾ। ਜਾਂਦੇ ਜਾਂਦੇ।
ਇਹੋ ਪਾਲੀ ਓਏ, ਇਹੋ ਰਾਹ ਪਾਲੀ, ਇਹੋ ਹੀ ਇੱਥੋਂ ਐਨੂੰ। ਉਹ ਇਧਰ ਕਲੋਨੀਆਂ।
ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਨੈਣਾਂ ਵਿੱਚ ਨਾਮ ਤੇ ਸਮੁੰਦਰ ਉਫਾਨ ਤੇ ਨੇ ਕਾਇਨਾਤ ਵਾਂਗਰਾਂ ਅਡੋਲ ਤੇਰਾ ਖਾਲਸਾ। ਖੰਡਾਂ ਬ੍ਰਹਮੰਡਾਂ ਵਿੱਚ ਕਿਸੇ ਦੇ ਨਹੀਂ ਜੋ ਵਸ, ਐਸੀਆਂ ਹੈ ਕੰਧਾਂ ਬੈਠਾ ਖੋਲ ਤੇਰਾ ਖਾਲਸਾ। ਚਿੱਤ ਵਿੱਚ ਚੱਤੋ ਪੈਰ ਰੱਖਦਾ ਅਕਾਲ ਨੂੰ ਤੇ ਡੱਬ ਵਿੱਚ ਰੱਖੇ
ਅਕਾਲ ਥਾ।
ਅਕਾਲ ਤੇਰਾ ਖਾਲਸਾ। ਬਾਣਾ ਪਾ ਕੇ ਜਦੋਂ ਕੁਲਵੰਤ ਸਿਆਂ ਨਿਕਲਦਾ, ਕਈਆਂ ਦੇ ਕਲੇਜੇ ਪਾਵੇ ਹੌਲ ਤੇਰਾ ਖਾਲਸਾ।
ਆ ਚੌਂਕ ਆ ਗਿਆ ਜਿੱਥੇ ਖਿਲਾੜਿਆ ਏ। ਆਹ ਚੌਂਕ ਤੁਹਾਡਾ ਓਏ, ਇੱਥੇ ਲੜਾਈ ਹੋਈ। ਆਹ ਚੌਂਕ 'ਚ ਲੜਾਈ ਹੋਈ।
ਆ ਝਗੜਾ ਚੌਂਕ।
ਝਗੜਾ ਚੌਂਕ।
ਸੂਰਮੇ ਨੇ ਜੰਗੀ ਜਾਂਦੇ, ਤੋਂ ਜਿੱਥੋਂ ਲੰਘੀ ਜਾਂਦੇ, ਕੋਠੇ ਕੰਬੀ ਜਾਂਦੇ, ਹਾਥੀਆਂ ਦੀ ਚਾਲ ਹੈ।
ਅਕਾਲ ਹੀ ਅਕਾਲ ਹੈ।
ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ, ਸ਼ਹੀਦ
ਸ੍ਰੀ ਗੋਇੰਦਵਾਲ ਸਾਹਿਬ। ਬੜੀ ਸੰਗਤ ਹਲੇ, ਕਹਿੰਦੇ ਸੰਗਤ ਚਲ ਗਈ ਆ।
ਜਿਹਦਾ ਪਜਾਮਾ ਲਾਦਾ ਇਦਾਂ ਯਾਰ।
ਵੱਜਦੇ ਨਗਾਰਿਆਂ 'ਚ, ਖੁਸ਼ੀ ਦੇ ਜੈਕਾਰਿਆਂ 'ਚ, ਆਪਣੇ ਪਿਆਰਿਆਂ 'ਚ।
ਪੁੱਛਣ ਦੀ ਲੋੜ ਨਹੀਂ, ਜਿੱਥੇ ਮਰਜ਼ੀ ਪਾਓ ਵਿੱਚ ਦੁੱਧ ਲੈ ਕੇ ਪੈਕਟ ਵਾਲਾ, ਪੱਤੀ ਪਾ ਚਾਹ ਬਣਾ ਕੇ ਮਿੰਟੋ ਮਿੰਟੀ।
ਪੀ ਲਈ ਭਾਜੀ ਚਾਹ?
ਤੇ ਚਾਹ ਤਿਆਰ।
ਚਾਹ ਪੀ ਲਈ ਜੇ?
ਚਲੋ ਚਲੋ, ਤਿਆਰ।
ਤਿਆਰ ਹੋ ਜੋ ਓਏ। ਪੀ ਲਈ ਚਾਹ? ਤੁਸੀਂ ਪੀ ਲਈ ਵੀ ਚਾਹ?
ਨਾਲੇ ਜਦੋਂ ਮਰਜ਼ੀ ਕਰੋ।
ਬਲੌਗ ਬਣ ਡਿਆ, ਬਲੌਗ।
ਪਹਿਲਾ ਵਲੌਗ ਆਉਣਾ ਸਾਡਾ। ਸਾਰਾ ਐਡਿਟ ਕੀਤਾ, ਸਾਰਾ ਐਡਿਟ ਕੀਤਾ ਵਾ।
ਜ਼ਿਆਦਾ ਨਾ ਹੋਏ।
ਨਹੀਂ, ਕੱਟ ਕੱਟ ਕੇ ਲਾਵਾਂਗੇ। ਚਲੋ ਜੀ ਵਲੌਗ। ਹਾਂਜੀ ਵੀਰ ਜੀ, ਬੰਨ੍ਹ ਲਿਆ ਪਰਨਾ ਤੁਸੀਂ?
ਹਾਂਜੀ, ਹਾਂਜੀ।
ਤੁਸੀਂ ਬੰਨ੍ਹ ਲਿਆ ਭਾਜੀ ਪਰਨਾ?
ਬਣਾ ਜਾਣ ਫਿਰ, ਸਿੰਪਲ ਚ ਬਣਾ।
ਬਣਾ ਦੇਣੇ, ਬਣਾ ਦੇਣੇ। ਪਹਿਲਾਂ ਵਲੌਗ ਬਣਾ ਲਈਏ ਥੋੜਾ। ਆ ਵੀ ਵੀਰ ਰੈਡੀ ਹੋ ਗਿਆ ਵਾ। ਇੱਧਰ ਇੱਕ ਡੇ ਤਿਆਰ ਕਰਨ। ਕਿੱਦਾਂ?
ਆ ਜਾਓ, ਪਰਨਾ ਪੁਰਨਾ ਕਿਸੇ ਨੇ ਬਣਾਉਣਾ ਹੋਵੇ, 100 ਰੁਪਈਆ, 100 ਰੁਪਈਆ, 100। ਸਵਾਗਤ ਆ ਫੇਰ ਉਹੀ ਵਲੌਗ ਦੇ ਵਿੱਚ ਮੇਰੇ ਵੀਰਿਓ, ਜਿੱਥੋਂ ਆਪਾਂ ਗਏ ਸੀ ਸ਼ਾਮੀਂ, ਫੇਰ ਆਪਣੀ ਸੇਵਾ ਲੱਗ ਗਈ ਆ। ਬਾਬੇ ਭੂਰੀ ਵਾਲਿਆਂ ਦੇ ਕੋਲ ਆ ਗਏ ਆ। ਇੱਥੋਂ ਆਪਾਂ ਹੁਣੇ ਗਏ ਸੀ ਤੇ ਬਾਬਿਆਂ ਦਾ ਆ ਗਿਆ ਫੇਰ ਫੋਨ ਵੀ ਪਹੁੰਚੋ ਜਲਦੀ ਤੋਂ ਜਲਦੀ ਲੰਗਰ ਦੇ ਵਿੱਚ, ਸੇਵਾਦਾਰਾਂ ਦੀ ਕਮੀ ਸੀ। ਫੇਰ ਸੇਵਾਦਾਰ ਇਕੱਠੇ ਕਰਕੇ ਲਿਆਂਦੇ। ਸੇਵਾ ਕਰਨੀ ਆ। ਇੱਕ ਵੀਰ ਆਪਣੇ ਨਾਲ ਅੱਜ ਫੇਰ ਸ਼ਾਮਲ ਹੋਇਆ ਹੈਗਾ ਹੈ। ਆ ਧਰਨਾ ਲਾਉਣ ਵਾਲਾ ਵੀਰ ਆ, ਰਫਤਾਰ ਦੇ ਨਾਲ ਰਹਿੰਦਾ ਨਾ। ਆ ਇੱਧਰ ਪੀਜ਼ਾ, ਬਰਗਰ, ਕੋਲਡ ਡਰਿੰਕ, ਆਈਸਕ੍ਰੀਮਾਂ ਸਭ ਕੁਝ। ਆਹ ਵੇਖੋ ਕੋਲਡ ਡਰਿੰਕ ਦੀ ਆ ਤੁਹਾਡੀ।
ਚੱਲ ਮਨਾ ਚੱਲ, ਚੱਲ, ਚੱਲ ਸੇਵਾ ਕਰੀਏ ਰਾਜਾ ਸਾਹਿਬ ਦੁਆਰੇ। ਚੱਲ ਮਨਾ ਚੱਲ ਸੇਵਾ ਕਰੀਏ ਰਾਜਾ ਸਾਹਿਬ ਦੁਆਰੇ। ਚੱਲ ਮਨਾ ਚੱਲ, ਚੱਲ, ਚੱਲ ਸੇਵਾ ਕਰੀਏ ਰਾਜਾ ਸਾਹਿਬ ਦੁਆਰੇ। ਚੱਲ ਮਨਾ ਚੱਲ ਸੇਵਾ ਕਰੀਏ ਰਾਜਾ ਸਾਹਿਬ ਦੁਆਰੇ।
ਸੇਵਾ ਚੱਲਣ ਡਈ ਹੈ। ਕੌਫੀ ਦੀ ਸੇਵਾ।
ਵਾਹਿਗੁਰੂ ਜੀ, ਸੇਵਾ ਚੱਲਣ ਡਈ ਆ, ਆਪਣੇ ਵੀਰ ਡੇ ਆ ਵਰਤਾਉਣ ਪੂਰੀ ਵਾਲੇ ਦੇ।
A media blackout was imposed as the army readied itself for what it codenamed Operation Blue Star.
Star.
ਸਿੰਘ ਕਰਦੇ ਨੇ ਵਾਰ ਨੂੰ, ਕਹਿੰਦੇ ਦੱਸਣਾ ਹੈ ਅੱਜ ਸੰਸਾਰ ਨੂੰ, ਇਹ ਜੰਗ 'ਚ ਚਲਾਉਣਾ ਤਲਵਾਰ ਨੂੰ, ਟੋਟੇ ਟੋਟੇ ਹੋ ਕੇ।
ਵਿਊ, ਵਿਊ ਚੈੱਕ ਕਰੋ, ਵਿਊ, ਵਿਊ ਚੈੱਕ ਕਰੋ। ਜਾਣ ਦੇ ਇੱਧਰ, ਜਾਣ ਦੇ, ਜਾਣ ਦੇ ਇੱਧਰ, ਇੱਧਰ ਨੂੰ ਜਾਣ ਦੇ। ਚੈੱਕ ਕਰੋ। ਆ ਟਰੈਕਟਰ ਦੇ ਪਟਾਕੇ ਓਏ, ਟਰੈਕਟਰ ਦਾ ਪਟਾਕਾ। ਗਾਂਹ ਕਰ, ਗਾਂਹ ਕਰ, ਗਾਂਹ ਕਰ। ਟਰੈਕਟਰ ਦਾ ਪਟਾਕਾ ਵੇਖੀਏ। ਸਵਰਾਜ। ਆਹ ਬੜਾ ਭਾਰੀ। ਬੈਕ ਹੀ ਜ਼ਿਆਦਾ ਜਾਣ ਡਿਆ। ਚੈੱਕ ਕਰੋ ਗੋਇੰਦਵਾਲ ਸਾਹਿਬ ਦਾ। ਵਿਊ। ਆਹ ਪੂਰਾ ਜਲੂਸ ਕੱਢਿਆ ਇਹਦਾ। ਉਹ ਆ ਗਿਆ ਸਵਰਾਜ ਵਾਲਾ ਕਰੂਗਾ। ਆ ਵੇ, ਆ ਵੇ।
ਸਰਦਾਈ ਨਹੀਂ ਪੀਣੀ?
ਸਰਦਾਈ ਦਾ ਲੰਗਰ।
ਬਾਬਾ, ਪਿਆਲ ਦੋ ਸਾਨੂੰ ਸਰਦਾਈ।
ਧਿਆਨ ਨਾਲ ਗਾੜੀ ਮੋਟਰਸਾਈਕਲ, ਮੈਂ ਬੰਪਰ ਦਾ ਭੁਲੇਖਾ ਪੈ ਗਿਆ।